ਇਹ ਗੱਲ ਹੋਣਾ ਕਿ ਭਾਈ ਜਸਵੀਰ ਸਿੰਘ ਰੋਡੇ ਜਿਹੜੇ ਸਿੰਘ ਸਾਹਿਬ ਨੇ, ਇੱਕ ਮਹਾਨ ਸ਼ਖਸੀਅਤ ਨੇ, ਸ਼ਹੀਦਾਂ ਦੇ ਸਰਤਾਜ ਨੇ, ਉਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾਵੇ।
ਹਾਂਜੀ ਸਿੱਧੂ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ, ਹੁਣ ਦੱਸੋ।
ਹਾਂਜੀ khalsa ਜੀ, ਮੈਨੂੰ ਐਂ ਦੱਸੋ, ਕੱਲ੍ਹ ਦਾ ਜਿਹੜਾ ਚੱਲਦਾ ਸੋਸ਼ਲ ਮੀਡੀਆ 'ਤੇ ਵੀ ਬਹੁਤ ਚੱਲਦਾ, ਤੁਸੀਂ ਜਿਹੜੀ ਤਕਰੀਰ ਕਰਕੇ ਆਏ ਹੋ, ਉੱਥੇ ਤੁਸੀਂ ਕਹਿੰਦੇ ਭਾਈ ਜਸਵੀਰ ਸਿੰਘ ਰੋਡੇ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ।
ਹਾਂ, ਬਿਲਕੁਲ ਜੀ।
ਹਾਂ, ਉਹ ਤੁਸੀਂ ਕਿਸ ਤਰ੍ਹਾਂ, ਤੁਹਾਨੂੰ ਨਹੀਂ ਲੱਗਿਆ ਵੀ ਸ਼ਹੀਦਾਂ ਦੇ ਸਰਤਾਜ ਤਾਂ ਆਪਾਂ ਅਰਜਨ ਦੇਵ ਜੀ ਮਹਾਰਾਜ ਨੂੰ ਹੀ ਮੰਨਦੇ ਹਾਂ, ਸਿੱਖ ਮੰਨਦੇ
ਨਹੀਂ ਜੀ, ਗੁਰੂ
ਇਹ ਗੱਲ ਹੋਣਾ ਕਿ ਭਾਈ ਜਸਵੀਰ ਸਿੰਘ ਰੋਡੇ ਜਿਹੜੇ ਸਿੰਘ ਸਾਹਿਬ ਨੇ, ਇੱਕ ਮਹਾਨ ਸ਼ਖਸੀਅਤ ਨੇ, ਸ਼ਹੀਦਾਂ ਦੇ ਸਰਤਾਜ ਨੇ, ਉਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾਵੇ।
ਅਰਜਨ ਦੇਵ ਸਾਹਿਬ ਮਹਾਰਾਜ ਤਾਂ ਰੱਬੀ ਰੂਪ ਨੇ, ਉਹ ਤਾਂ ਰੱਬੀ ਅਵਤਾਰ ਨੇ। ਉਹਨਾਂ ਲਈ ਸ਼ਬਦ ਕੋਈ ਦੁਨਿਆਵੀ ਸ਼ਬਦ ਤਾਂ ਕੋਈ ਵੀ ਪੂਰਾ ਨਹੀਂ ਹੁੰਦਾ। ਉਹ ਤਾਂ ਜਿਹੜੇ ਇੱਕ ਰੱਬੀ ਰੂਹ ਨੇ ਤੇ ਸ਼ਹੀਦਾਂ ਦੇ ਸਰਤਾਜ ਭਾਵੇਂ ਗੁਰੂ ਅਰਜਨ ਦੇਵ ਸਾਹਿਬ ਨੇ, ਭਾਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ, ਤੇ ਉਹ ਜਿਹੜੇ ਹੈਗੇ ਉਹਨਾਂ ਲਈ ਤਾਂ ਰੱਬੀ ਰੂਹ, ਉਹ ਤਾਂ ਰੱਬ ਦੇ ਅਵਤਾਰ ਨੇ।
ਨਹੀਂ ਜੀ।
ਉਹਨਾਂ ਦਾ ਕਿਸੇ ਬੰਦੇ ਨਾਲ ਕੀ ਮੁਕਾਬਲਾ, ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਹੈ।
ਨਹੀਂ, ਫਿਰ ਹੁਣ ਤੱਕ ਤਾਂ ਜੀ ਜਿਹੜਾ ਅੱਜ ਤੱਕ ਦਾ ਹੋਇਆ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਹੀ ਕਿਹਾ ਜਾਂਦਾ ਹੈ।
ਦੇਖੋ, ਸ਼ਹੀਦਾਂ ਦੇ ਜਿਹੜਾ ਹੈਗਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਕਿਹਾ ਜਾਂਦਾ, ਮੀਰੀ ਪੀਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਕਿਹਾ ਜਾਂਦਾ।
ਜੀ।
ਇਹ ਸ਼ਹੀਦਾਂ ਦਾ ਸਰਤਾਜ ਕਿਸੇ ਮਰਿਆਦਾ 'ਚ ਨਹੀਂ ਜਿਹੜੀ ਅਕਾਲ ਤਖਤ ਨੇ ਬਣਾਈ ਹੋਵੇ ਭਈ ਸ਼ਹੀਦਾਂ ਦਾ ਸਰਤਾਜ ਤਾਂ ਜਿਹੜਾ ਉਹ ਦੁਨੀਆਵੀ ਗੱਲ ਹੈ ਜਿਹੜੀ, ਇਹ ਗੁਰੂ ਸਾਹਿਬ ਤਾਂ ਇਹ ਰੱਬੀ ਰੂਪ ਨੇ।
ਨਹੀਂ ਜੀ, ਬਿਲਕੁਲ ਬਿਲਕੁਲ ਦੁਨਿਆਵੀ ਗੱਲ ਹੈ, ਪਰ ਜੇ ਆਪਾਂ ਕਹੀਏ ਵੀ ਜੇ ਅਸੀਂ ਸਾਡੀ ਸ਼ਰਧਾ ਹੈ, ਹਨਾ, ਸਿੱਖ ਕੌਮ ਦੀ ਸ਼ਰਧਾ ਹੈ, ਆਪਾਂ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਮੰਨਦੇ ਹਾਂ ਜਾਂ ਨਹੀਂ ਮੰਨਦੇ ਗੁਰੂ ਅਰਜਨ ਦੇਵ ਜੀ ਨੂੰ?
ਕਿਹਨਾਂ ਨੂੰ ਜੀ?
ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ।
ਨਹੀਂ, ਗੁਰੂ ਅਰਜਨ ਦੇਵ ਮਹਾਰਾਜ ਨੂੰ ਤਾਂ ਅਸੀਂ ਰੱਬ ਮੰਨਦੇ ਹਾਂ ਜੀ।
ਨਹੀਂ, ਰੱਬ ਤਾਂ ਮੰਨਦੇ ਹਾਂ, ਉਹਨਾਂ ਦੀ ਸ਼ਹਾਦਤ ਪਹਿਲੀ ਸ਼ਹਾਦਤ ਸੀ, ਇਸੇ ਕਰਕੇ ਆਪਾਂ ਸ਼ਹੀਦਾਂ ਦੇ ਸਰਤਾਜ ਕਹਿੰਦੇ ਹਾਂ ਨਾ ਉਹਨਾਂ ਨੂੰ।
ਹਾਂਜੀ, ਉਹਨਾਂ ਨੂੰ ਕਹਿੰਦੇ ਆ ਸ਼ਹੀਦੇ ਆਜ਼ਮ ਕਹਿੰਦੇ ਆ ਉਹਨਾਂ ਨੂੰ, ਸ਼ਹੀਦੇ ਆਜ਼ਮ। ਹੁਣ ਭਗਤ ਸਿੰਘ ਤੇ ਵੀ ਰੌਲਾ ਪਾ ਲਿਆ ਸੀ ਵੀ ਉਹਨੂੰ ਨਹੀਂ ਕਹਿਣਾ, ਉਹਨੂੰ ਨਹੀਂ ਕਹਿਣਾ। ਇਹ ਤਾਂ ਦੁਨਿਆਵੀ ਇਹਨਾਂ ਨੇ ਇਹ ਤਾਂ ਲੜਨ ਦੇ ਲਫ਼ਜ਼ ਬਣਾਏ ਨੇ ਨਾ ਜੀ, ਵੀ ਉਹਨਾਂ ਕਿਸੇ ਮਰਿਆਦਾ ਵਿੱਚ ਤਾਂ ਲਿਖਿਆ ਹੋਵੇ ਵੀ ਇਹੀ ਕਹਿਣਾ ਹੈ, ਤੇ ਮੈਂ ਤਾਂ ਉਹਨਾਂ ਨੂੰ ਰੱਬ ਮੰਨਦਾ।
ਨਹੀਂ ਜੀ, ਸ਼ਹੀਦੇ ਆਜ਼ਮ ਆਪਾਂ ਆਪਣੇ ਸੰਤ, ਆਪਾਂ ਗੁਰੂ ਸਾਹਿਬਾਨਾਂ ਨੂੰ। ਨਹੀਂ, ਤੁਸੀਂ ਰੱਬ ਤਾਂ ਮੰਨਦੇ ਹੋ, ਤੁਸੀਂ ਕਿਸ ਹੈਸੀਅਤ ਦੇ ਵਿੱਚ ਕਿਹਾ, ਮਾੜਾ ਜਿਹਾ ਇਹ ਤਫਸੀਲ ਕਰੋਗੇ ਗੱਲ?
ਉਹ ਹਸੀਅਤ ਇਹ ਕਿਹਾ ਜੀ, ਉਹਨਾਂ ਦੇ ਦੇਖੋ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤਾਂ ਸ਼ਹੀਦ ਹੋਈ ਗਏ ਸੀ, ਉਹ ਜਸਵੀਰ ਸਿੰਘ ਦੇ ਚਾਚਾ ਜੀ ਸੀ।
ਜੀ। ਹਾਂਜੀ।
ਤੇ ਅੱਛਾ, ਇਹ ਜਸਵੀਰ ਸਿੰਘ ਦੇ ਪਿਤਾ ਜਗੀਰ ਸਿੰਘ ਉਹ ਵੀ ਸ਼ਹੀਦ ਹੋ ਗਏ।
ਜੀ।
ਜਸਵੀਰ ਸਿੰਘ ਦਾ ਭਾਈ ਸਵਰਨ ਸਿੰਘ ਉਹ ਵੀ ਸ਼ਹੀਦ ਹੋ ਗਿਆ।
ਹਾਂਜੀ।
ਤੇ ਜਿਹੜਾ ਲਖਵਿੰਦਰ ਸਿੰਘ ਰੋਡੇ ਆ, ਉਹ ਪਾਕਿਸਤਾਨ ਦੇ ਵਿੱਚ ਆ ਪਿੱਛੇ ਜੇ ਉੱਥੇ ਪੂਰੇ ਹੋ ਗਏ, ਉਹਨਾਂ ਨੂੰ ਵੀ ਕਹਿੰਦੇ ਆ ਵੀ ਸ਼ਹੀਦ ਕੀਤਾ ਗਿਆ।
ਹਾਂਜੀ।
ਹਾਂ, ਉਹ ਤਾਂ ਫਿਰ ਮੇਰਾ ਕਹਿਣ ਦਾ ਮਤਲਬ ਸੀ ਵੀ ਇੰਨੀਆਂ ਸ਼ਹੀਦੀਆਂ ਨੇ, ਸਿਰਫ ਪਰਿਵਾਰ ਨਹੀਂ ਹੈ ਵੀ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਪਰਿਵਾਰ ਹੈ ਜਾਂ ਬਾਬਾ ਜੋਗਿੰਦਰ ਸਿੰਘ ਦਾ ਪਰਿਵਾਰ ਹੈ, ਇਹਨਾਂ ਨੇ ਸ਼ਹਾਦਤਾਂ ਬੜੀਆਂ ਪ੍ਰਾਪਤ ਕੀਤੀਆਂ।
ਨਹੀਂ ਜੀ, ਵੱਡੀ ਗੱਲ ਹੈ।
ਤੇ ਜੇ ਕੋਈ ਸ਼ਬਦ ਕਿਸੇ ਨੂੰ ਮੈਂ ਕਹਿਤਾ ਵੀ ਜੇ ਸ਼ਬਦ ਕਿਸੇ ਨੂੰ ਇਹ ਗਲਤ ਲੱਗਿਆ, ਜਿਹੜੇ ਕੀ ਕਹਿੰਦੇ ਹੁੰਦੇ ਨੇ ਉਹ ਸ਼ਬਦਾਂ ਪਿੱਛੇ ਲੜ ਕੇ ਉਹ ਪਾਸੇ ਲੈ ਕੇ ਜਾਣਾ ਚਾਹੁੰਦੇ ਆ, ਢਿੱਡ ਪੀੜ ਤਾਂ ਉਹਨਾਂ ਦੇ ਹੁੰਦੀ ਹੁੰਦੀ ਆ, ਹੋਰ ਗੱਲ ਪਿੱਛੇ ਉਹ ਸ਼ਬਦਾਂ ਦਾ ਹੇਰ ਫੇਰ ਕਰਕੇ ਹੋਰ ਪਾਸੇ ਲੈ ਜਾਂਦੇ ਆ। ਜੇ ਕੋਈ ਇਹੀ ਚੀਜ਼ ਜਾਂਦਾ, ਮੈਂ ਉਸ ਦੇ ਲਈ ਮੈਂ ਉਹਨਾਂ ਤੋਂ ਮਾਫੀ ਚਾਹੁੰਦਾ ਜਿਹੜੇ ਨੇਕ ਨੀਤੀ ਨਾਲ ਚਾਹੁੰਦੇ ਆ, ਤੇ ਜਿਹੜੇ ਜਾਣਬੁੱਝ ਕੇ ਇਹ ਪੈਦਾ ਕਰਨਾ ਚਾਹੁੰਦੇ ਆ, ਉਹਨਾਂ ਤੋਂ ਮਾਫੀ ਦੀ ਵੀ ਲੋੜ ਨਹੀਂ ਹੈ।
ਨਹੀਂ ਜੀ, ਦੇਖੋ ਸਿੱਖ ਕੌਮ ਦੀਆਂ ਭਾਵਨਾਵਾਂ ਨੇ ਇਹ ਜੋ ਤੁਸੀਂ
ਨਹੀਂ ਜੀ, ਕਾਹਦੀਆਂ ਸਿੱਖ ਕੌਮ ਦਾ, ਮੈਂ ਤਾਂ ਉਹਨਾਂ ਨੂੰ ਰੱਬ ਮੰਨਦਾ। ਸਿੱਖ ਕੌਮ ਦਾ ਮਰਿਆਦਾ ਚ ਕਰਦੇ ਨੇ ਬਈ ਸਿਰਫ ਸਰਤਾਜ ਤੁਸੀਂ ਜਿਹੜੇ ਆ ਉਹ ਗੁਰੂ ਅਰਜਨ ਦੇਵ ਸਾਹਿਬ ਨੂੰ ਕਹਿ ਸਕਦੇ ਆ, ਅਕਾਲ ਤਖਤ ਮਰਿਆਦਾ ਦੇ ਦੇ। ਹੁਣ ਮੇਰੇ ਤੁਹਾਡੇ ਦੇ ਕਹੇ ਤੋਂ ਤਾਂ ਨਹੀਂ ਮਰਿਆਦਾ ਲਾਗੂ ਹੋ ਜਾਂਦੀ।
ਬਿਲਕੁਲ ਨਹੀਂ ਜੀ ਹੋ ਜਾਂਦੀ।
ਮੈਂ ਕਹਿੰਦਾ ਵੀ ਜੀ ਮੇਰੀਆਂ ਭਾਵਨਾਵਾਂ ਦੀ ਇਹਦੇ ਨਾਲ ਹੋ ਗਈ, ਮੈਂ ਆਪਦੀਆਂ ਭਾਵਨਾਵਾਂ ਆਪਦੇ ਕੋਲੋਂ ਬਣਾਈ ਰੱਖਾਂ, ਇਹ ਕੀ ਗੱਲ ਬਣੀ? ਤੁਸੀਂ ਆਪਦੀਆਂ ਬਣਾ ਲਓ ਭਾਵਨਾਵਾਂ, ਮੈਂ ਆਪਦੀਆਂ ਬਣਾ ਲਾਂ। ਉਹ ਭਾਵਨਾ ਜਿਹੜੀ ਕਿਤੇ ਅਕਾਲ ਤਖਤ ਨੇ ਲੇਟ ਡਾਊਨ ਕਰੀ ਆ ਉਹੀ ਮੰਨੀ ਜਾਊ। ਸਿੱਖ ਕੌਮ ਦੀਆਂ ਭਾਵਨਾਵਾਂ ਸਭ ਤੋਂ ਕੱਟੜ ਸਿੱਖ ਹਾਂ ਮੈਂ, ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਕਿਵੇਂ ਜ਼ਖਮ ਪਹੁੰਚਿਆ? ਜਿਹੜਾ ਤਮਾਕੂ ਖਾਂਦਾ ਉਹ ਵੀ ਸਿੱਖ ਕਹਾਈ ਜਾਂਦਾ, ਜਿਹੜਾ ਕੀ ਕਹਿੰਦੇ ਹੋਏ ਸ਼ਰਾਬ ਪੀਂਦਾ ਉਹਦੇ ਨਾਲ ਭਾਵਨਾ ਨੂੰ ਠੇਸ ਨਹੀਂ ਪਹੁੰਚਦੀ ਵੀ ਸਿੱਖ ਉੱਥੇ ਉਹ ਕੀ ਕਹਿੰਦੇ ਹੁੰਦੇ ਨੇ ਉੱਥੇ ਬਾਜ਼ਾਰ 'ਚ ਸਿੱਖ ਪੀਂਦਾ ਫਿਰੇ, ਉਹਨੂੰ ਕਿੰਨੇ ਕੁ ਬੰਦੇ ਕਹਿੰਦੇ ਦਾੜੀ ਰੱਖ ਕੇ ਵੀ ਸਿੱਖ ਪੀਂਦਾ ਫਿਰਦਾ।
khalsa ਜੀ, ਗੱਲ ਇਹ ਹੈ ਬਈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਕਰਕੇ ਇੱਕ ਖਾੜਕੂ ਲਹਿਰ ਪੈਦਾ ਹੋਈ ਹੈ ਨਾ, ਜਿਨ੍ਹਾਂ ਤੋਂ ਸਾਡੀ ਜਵਾਨੀ, ਸਿੱਖ ਜਵਾਨੀ ਨੇ ਮਤਲਬ ਗੁੱਸਾ ਖਾਧਾ। 10 ਸਾਲ ਲਗਾਤਾਰ ਉਹ ਲੜਾਈ ਘੱਟੋ ਘੱਟ ਚੱਲੀ ਹੈ, ਹਨਾ। ਉਹ ਤੁਹਾਨੂੰ ਤਾਂ ਬਹੁਤ ਜ਼ਿਆਦਾ ਪਤਾ ਹੈ, ਨੇੜਿਓਂ ਪਤਾ ਹੈ, ਕਿਉਂਕਿ ਤੁਸੀਂ ਉਹਨਾਂ ਦੇ ਕੇਸ ਲੜੇ ਨੇ, ਮੁਫਤ ਦੇ ਵਿੱਚ ਲੜੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਸਾਰੇ ਪੰਜਾਬ ਨੂੰ ਪਤਾ ਹੈ।
ਹਾਂ ਹਾਂ ਨਾ ਜੀ, ਮੈਂ ਉਹਨਾਂ ਦੇ ਨਾਲ ਹੀ ਰਿਹਾ ਜੀ ਸੰਤ ਜੀ ਦੇ 7 ਸਾਲ।
ਸੰਤਾਂ ਦੇ ਵੀ ਨਾਲ ਰਹੇ ਹੋ ਤੇ ਤੁਸੀਂ ਇਹ ਵੀ ਪੰਜਾਬ ਨੂੰ ਪਤਾ ਵੀ ਤੁਸੀਂ ਕੇਸ ਵੀ ਜਿਹੜੇ ਸਿੱਖ ਨੌਜਵਾਨਾਂ ਦੇ ਨੇ ਹੁਣ ਤੱਕ ਮੁਫਤ ਲੜਦੇ ਰਹੇ ਹੋ, ਲੜ ਰਹੇ ਹੋ। ਪਰ ਬਹੁਤ ਸਾਰੇ ਇਸ ਤਰ੍ਹਾਂ ਦੇ ਪਰਿਵਾਰ ਨੇ ਜੀ ਜਿਨ੍ਹਾਂ ਦਾ ਜਿਹੜੇ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਗਏ ਉਸ ਮੌਕੇ, ਹੈ ਨਾ ਜੀ?
ਹਾਂ ਬਿਲਕੁਲ ਜੀ, ਬਿਲਕੁਲ।
ਬਿਲਕੁਲ ਉਹਨਾਂ ਦੇ ਘਰਾਂ ਦੇ ਵਿੱਚ ਘਾਹ ਉੱਗਿਆ ਹੋਇਆ।
ਹਾਂ ਹਾਂ
ਤੇ ਫੇਰ ਤਾਂ ਆਪਾਂ ਸਾਰਿਆਂ ਨੂੰ ਜੇ ਇਹ ਉਹੀ ਉਪਾਧੀ ਦੇ ਦਈਏ ਗੁਰੂ ਸਾਹਿਬ ਵਾਲੀ, ਫੇਰ ਤਾਂ ਉਹ ਨਹੀਂ ਨਾ ਠੀਕ ਆ।
ਹਾਂ
ਉਹਨਾਂ ਦੀ ਕੁਰਬਾਨੀ ਘੱਟ ਨਹੀਂ ਗੀ, ਉਹਨਾਂ ਦੀ ਵੀ ਵੱਡੀ ਹੈ। ਸੰਤਾਂ ਦੀ ਕੁਰਬਾਨੀ ਦੇ ਨਾਲ ਕਿਸੇ ਦਾ ਮੇਲ ਹੋ ਹੀ ਨਹੀਂ ਸਕਦਾ 20ਵੀਂ 21ਵੀਂ ਸਦੀ ਦੇ ਵਿੱਚ, ਹੈ ਨਾ ਜੀ?
ਹਾਂ ਹਾਂ, ਸੰਤ ਜਰਨੈਲ ਸਿੰਘ ਦੀ ਕੁਰਬਾਨੀ ਤਾਂ ਕਿਸੇ ਨਾਲ ਮੇਲ ਨਹੀਂ ਹੋ ਸਕਦਾ ਜੀ।
ਹਾਂ, ਵੱਡੀ ਵੱਡੀ ਗੱਲ ਹੈ, ਵੱਡੀ ਗੱਲ ਹੈ।
ਬਾਬਾ ਦੀਪ ਸਿੰਘ ਦੀ ਕੁਰਬਾਨੀ
ਪਰ
ਦੀ ਕੁਰਬਾਨੀ ਦਾ ਨਹੀਂ ਹੋ ਸਕਦਾ।
ਆਪਾਂ ਕਿਸੇ ਦੁਨਿਆਵੀ ਬੰਦੇ ਨੂੰ ਇਹ ਉਪਾਧੀ ਦੇ ਦਈਏ, ਉਹ ਵੀ ਜਿਉਂਦੇ ਜਾਗਦੇ ਨੂੰ।
ਜੀ ਨਹੀਂ, ਸ਼ਹੀਦ ਕਹਿਣਾ ਤਾਂ ਸਾਡਾ ਕੌਮੀ ਫਰਜ਼ ਹੈ, ਸ਼ਹੀਦ ਕਹਿਣਾ ਸਾਡਾ ਧਾਰਮਿਕ ਫਰਜ਼ ਹੈ। ਜਿਹੜਾ ਸ਼ਹੀਦ ਹੋਇਆ ਉਹਨੂੰ ਸ਼ਹੀਦ ਨਾ ਮੰਨੀਏ ਅਸੀਂ? ਅੱਗੇ ਫਿਰ ਉਹ ਪਰਿਵਾਰ ਦਾ ਹੀ ਹੋਇਆ ਨਾ ਜੀ। ਉਹ ਵੀ ਸ਼ਹੀਦਾਂ ਦਾ ਪਰਿਵਾਰ ਹੈ। ਮੇਰਾ ਕਹਿਣ ਦਾ ਮਤਲਬ ਇਹ ਸੀ ਵੀ ਸ਼ਹੀਦਾਂ ਦਾ ਪਰਿਵਾਰ ਹੈ।
ਨਹੀਂ, ਸ਼ਹੀਦਾਂ ਦੇ ਪਰਿਵਾਰ ਤਾਂ ਜੀ ਬਹੁਤ ਸਾਰੇ ਨੇ, ਪਰ ਉਹ ਸ਼ਹੀਦਾਂ ਦੇ ਆਪਣੇ ਉਹਨਾਂ ਦੇ ਪੂਰਨਿਆਂ ਤੇ ਵੀ ਨਹੀਂ ਪੂਰੇ ਉਤਰੇ ਨਾ ਚੱਲ ਰਹੇ ਨੇ, ਬਹੁਤ ਸਾਰੇ ਨੇ ਇਸ ਤਰ੍ਹਾਂ ਦੇ, ਪਰ ਉਹਨਾਂ ਦੀਆਂ ਸ਼ਹਾਦਤਾਂ ਬਹੁਤ ਵੱਡੀਆਂ ਨੇ, ਉਹਨਾਂ ਨੂੰ ਅਸੀਂ ਝੁਠਲਾ ਹੀ ਨਹੀਂ ਸਕਦੇ।
ਹਾਂ।